ਉਮੀਦ ਕਰਦੇ ਹਾਂ ਸਾਰਿਆਂ ਨੂੰ ਮੂਵੀ ਬਹੁਤ ਪਸੰਦ ਆਈ ਹੋਏਗੀ। ਆਪਣੇ ਵੱਲੋਂ ਇੱਕ ਛੋਟੀ ਜੀ ਕੋਸ਼ਿਸ਼ ਕੀਤੀ ਹੈ ਕਿ ਸਿੱਖ ਮੀਡੀਆ ਆਪਾਂ ਹੋਰ ਅੱਗੇ ਲੈ ਕੇ ਆ ਸਕੀਏ ਤੇ ਇਤਿਹਾਸ ਨੂੰ ਹੋਰ ਅੱਗੇ ਯੂਥ ਅੱਗੇ ਦਿਖਾ ਸਕੀਏ। ਸੋ ਮੈਂ ਪਲੀਜ਼ ਰਿਕੁਐਸਟ ਕਰੂੰਗਾ ਸਭ ਤੋਂ ਪਹਿਲਾਂ gurpreet ghuggi ਭਾਜੀ ਨੂੰ ਕਿ ਉਹ ਆਪ ਆਉਣ ਤੇ ਦੱਸਣ ਪਲੀਜ਼।
ਬਹੁਤ ਸ਼ੁਕਰੀਆ ਜੀ, ਸਾਰੇ ਮੀਡੀਆ ਦਾ ਬਹੁਤ ਧੰਨਵਾਦ, ਇੰਨਾ ਸਾਥ, ਇੰਨੀ ਮੁਹੱਬਤ ਹਮੇਸ਼ਾ ਹੀ ਦੇਣ ਵਾਸਤੇ। ਇਸ ਫਿਲਮ 'ਚ ਮੇਰੇ ਲਈ ਨਵਾਂ ਕੀ ਸੀ, ਉਤਸ਼ਾਹ ਕੀ ਸੀ ਕੰਮ ਕਰਨ ਦਾ? ਆ ਦੇਖੋ, ਸਾਰੇ ਯੰਗਸਟਰਸ ਨੇ, ਇਹਨਾਂ ਨੇ ਹਿੰਮਤ ਨਾਲ, ਮਿਹਨਤ ਨਾਲ ਇੱਕ ਨਵੀਂ ਤਰ੍ਹਾਂ ਦਾ ਉਪਰਾਲਾ ਕੀਤਾ। ਪੰਜਾਬ ਦਾ ਉਹ ਵਡਮੁੱਲਾ ਇਤਿਹਾਸ ਜਿਹੜਾ ਸ਼ਾਇਦ ਕਿਤਾਬਾਂ ਦੇ ਪੰਨਿਆਂ ਤੋਂ ਕਿਤੇ ਨਾ ਕਿਤੇ ਧੁੰਦਲਾ ਹੁੰਦਾ ਜਾ ਰਿਹਾ ਸੀ, ਕਿਤਾਬ ਸਾਡੀ ਅੱਜ ਪ੍ਰਾਇਓਰਟੀ ਨਹੀਂ ਰਹੀ, ਪਰ ਉਸ ਕਿਤਾਬ ਦੇ ਵਿਚਲੇ ਇਤਿਹਾਸ ਨੂੰ ਸਕਰੀਨ ਤੇ ਦਿਖਾ ਕੇ ਹਮੇਸ਼ਾ ਲਈ ਜੀਵੰਤ ਕਰ ਦੇਣਾ, ਹਮੇਸ਼ਾ ਲਈ ਉਹਦੀ ਡਾਕੂਮੈਂਟੇਸ਼ਨ ਕਰ ਦੇਣੀ। ਅੱਜ ਤੋਂ ਵੀਹ ਸਾਲ ਬਾਅਦ, ਪੰਜਾਹ ਸਾਲ ਬਾਅਦ ਵੀ ਕੋਈ ਬੱਚਾ ਪੰਜਾ ਸਾਹਿਬ ਦੇ ਸਾਕੇ ਨੂੰ ਘਰੇ ਲਗਾ ਕੇ ਆਪਣੇ ਡਿਵਾਈਸ ਤੇ ਵੀ ਦੇਖ ਸਕੇਗਾ ਕਿ ਉਦੋਂ ਕੀ ਹੋਇਆ ਸੀ, ਕਿਵੇਂ ਹੋਇਆ ਸੀ। ਉਹ ਜਾਹੋ ਜਲਾਲ, ਉਹ ਜਲਵਾ, ਉਹ ਜਜ਼ਬਾ ਇੱਕ ਕੁਰਬਾਨੀ ਦਾ, ਉਹ ਜਜ਼ਬਾ ਲੋਕਾਂ ਨੂੰ ਜ਼ਿੰਦਗੀ ਦੇਣ ਲਈ ਆਪਣੀ ਜ਼ਿੰਦਗੀ ਕੁਰਬਾਨ ਕਰਨ ਦਾ। ਇਸ ਫਿਲਮ ਦਾ ਜਿਹੜਾ ਵਿਸ਼ਾ ਹੈ ਜਾਂ ਜਿਵੇਂ ਫਿਲਮ ਬਣਾਈ ਗਈ ਹੈ, ਇੱਕ ਚੀਜ਼ ਦੇ ਵਿੱਚ ਬੜੀ ਥਿਨ ਜੀ ਲੇਅਰ ਹੁੰਦੀ ਹੈ, ਇਹ ਉਹਦੇ ਤੇ ਗੱਲ ਕਰਦੀ ਹੈ। ਇੱਕ ਹੁੰਦਾ ਜੀਣਾ, ਉਹ ਆਪਾਂ ਸਾਰੇ ਹੀ ਜੀਂਦੇ ਹਾਂ। ਇੱਕ ਹੁੰਦਾ ਪ੍ਰਾਈਡ ਦੇ ਨਾਲ ਜੀਣਾ। ਉਹਦੇ 'ਚ ਸ਼ਰਤ ਹੁੰਦੀ ਹੈ ਕਿ ਤੂੰ ਮੇਰਾ ਜੀਵਨ ਤਾਂ ਲੈ ਸਕਦਾ, ਮੇਰੀ ਜ਼ਿੰਦਗੀ ਲੈ ਸਕਦਾ, ਪਰ ਮੈਂ ਤੈਨੂੰ ਆਪਣਾ ਪ੍ਰਾਈਡ ਨਹੀਂ ਦੇਣਾ ਕਦੀ। ਉਹ ਮੇਰੀ ਮਰਜ਼ੀ ਹੈ ਮੈਂ ਤੈਨੂੰ ਆਪਣਾ ਪ੍ਰਾਈਡ ਦੇਣਾ ਕਿ ਨਹੀਂ ਦੇਣਾ। ਜ਼ਿੰਦਗੀ ਲੈਣਾ ਤੇਰੀ ਮਰਜ਼ੀ, ਉਹ ਤੂੰ ਲੈ ਸਕਦਾ।
ਬੋਲੇ ਸੋ ਨਿਹਾਲ।
ਸੋ ਉਸ ਜਜ਼ਬੇ ਨੂੰ ਰੂਪਮਾਨ ਕਰਦੀ ਹੈ ਫਿਲਮ ਹੈ ਪੰਜਾਬ ਫਾਈਲਸ। ਮੇਰੀ ਬੇਨਤੀ ਹੈ ਕਿ ਨੌਜਵਾਨ ਮੁੰਡਿਆਂ ਨੇ ਕੰਮ ਕੀਤਾ ਫਿਲਮ 'ਚ, ਮੈਂ ਤਾਂ ਸਪੋਰਟ ਕੀਤਾ ਨਾਲ ਬੈਕ ਐਂਡ ਤੇ ਥੋੜ੍ਹਾ ਥੋੜ੍ਹਾ ਵਿੱਚ ਕਿਤੇ, ਬਟ ਇਹਨਾਂ ਦੇ ਕੰਮ ਨੂੰ ਔਰ ਯੰਗ ਡਾਇਰੈਕਟਰ ਮਨਜੋਤ ਸਿੰਘ, ਇਹਨਾਂ ਨੂੰ ਜ਼ਰੂਰ ਤੁਸੀਂ ਐਪਰੀਸ਼ੀਏਟ ਕਰੋ, ਇਹਨਾਂ ਦੇ ਕੰਮ ਨੂੰ ਉਤਸ਼ਾਹ ਦਿਓ ਕਿ ਅੱਗੇ ਤੋਂ ਹੋਰ ਵਧੀਆ ਤੁਹਾਡੇ ਲਈ ਕੰਮ ਕਰਨ। ਇਹਨਾਂ ਦਾ ਪਹਿਲਾ ਤਜਰਬਾ, ਇਸ ਤੋਂ ਅਗਲੇ ਤਜਰਬੇ ਮੈਨੂੰ ਪਤਾ ਹੈ ਕਿ ਹੋਰ ਨਾਯਾਬ ਤੋਹਫੇ ਲੈ ਕੇ ਆਉਣਗੇ ਤੁਹਾਡੇ ਵਾਸਤੇ। ਇਤਿਹਾਸ ਦੇ ਪੰਨਿਆਂ ਦੀ ਗੱਲ ਹੋਏਗੀ। ਸਰਦਾਰ ਰੁਪਿੰਦਰ ਸਿੰਘ ਜੀ, ਡਾਕਟਰ ਰੁਪਿੰਦਰ ਸਿੰਘ ਜੀ ਔਰ ਐਂਟਾਇਰ ਟੀਮ, ਸਾਡੇ ਬਹੁਤ ਛੋਟੇ ਬੱਚੇ ਜਿਨ੍ਹਾਂ ਨੇ, ਉਹ ਕਿੱਥੇ ਗਏ ਸਾਰੇ? ਆਹ ਦੇਖੋ ਜੀ, ਆਹ ਇਹਨਾਂ ਸਾਰਿਆਂ ਨੇ, ਆਜੋ ਬੱਚੋ। ਇਹ ਅਗਲੀ ਪਨੀਰੀ ਵੀ ਤਿਆਰ ਹੋ ਰਹੀ ਹੈ ਪੰਜਾਬੀ ਸਿਨੇਮੇ ਦੀ, ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਦਸਤਾਰਾਂ ਵਾਲੀ ਪਨੀਰੀ ਤਿਆਰ ਹੋ ਰਹੀ ਹੈ। ਸੋ ਬਹੁਤ ਮੁਬਾਰਕਾਂ ਤੁਹਾਨੂੰ ਸਾਰਿਆਂ ਨੂੰ, ਗੁੱਡ ਵਿਸ਼ਿਜ਼ ਜੀ। ਆਓ ਜੀ, ਕਰੋ ਜੀ ਗੱਲਬਾਤ ਤੁਸੀਂ ਵੀ, ਕਿਉਂਕਿ ਬੜੇ ਅੱਛੇ ਕਰੈਕਟਰ 'ਚ ਤੁਸੀਂ ਇਹਨਾਂ ਨੂੰ ਦੇਖਿਆ ਫਿਲਮ 'ਚ।
ਵਾਹਿ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਮੈਂ ਪਹਿਲੀ ਵਾਰੀ ਪੰਜਾਬੀ ਫਿਲਮ 'ਚ ਡੈਬਿਊ ਕੀਤਾ ਤੇ ਮੈਨੂੰ ਨਹੀਂ ਪਤਾ ਸੀ, ਬਹੁਤ ਹੀ ਬਹੁਤ ਹੀ ਵੱਖਰਾ ਐਕਸਪੀਰੀਅੰਸ, ਬਹੁਤ ਹੀ ਮਤਲਬ ਮੈਨੂੰ ਜਦੋਂ ਆਫਰ ਹੋਈ ਸੀ ਤੇ ਮੈਨੂੰ ਕਿਹਾ ਕਿ ਗੁਰਪ੍ਰੀਤ ਘੁੱਗੀ ਸਰ ਹੈਗੇ ਤੇ ਪਹਿਲੀ ਫਿਲਮ ਲੈਜੈਂਡ ਦੇ ਨਾਲ, ਮਤਲਬ ਮਤਲਬ ਹਾਰਟ ਟੱਚਿੰਗ ਹੈਗੀ ਕਿ ਮੈਂ ਮੇਰੀ ਪੰਜਾਬੀ ਫਿਲਮ ਪਹਿਲੀ। I am very blessed actually. I am actually thankful. Thanks.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਾਡੀ ਫਿਲਮ ਪੰਜਾਬ ਫਾਈਲ ਜੋ ਕਿ ਸਾਕਾ ਪੰਜਾ ਸਾਹਿਬ ਤੇ ਬਣੀ ਹੈ, ਮੈਂ ਉਮੀਦ ਕਰਦਾ ਜਿਵੇਂ ਕਿ ਅੱਜ ਸਾਰੇ ਸਾਡੇ ਕਰਿਊ ਨੇ ਨਾਲ ਬਹਿ ਕੇ ਅੱਜ ਫਿਲਮ ਦੇਖੀ ਹੈ, ਉੱਦਾਂ ਹੀ ਤੁਸੀਂ ਵੀ ਜ਼ਰੂਰ ਜਾਇਓ ਦੇਖਣ ਸਿਨੇਮਾ ਘਰਾਂ ਵਿੱਚ, ਤੁਹਾਨੂੰ ਵੀ ਜ਼ਰੂਰ ਪਸੰਦ ਆਏਗੀ। ਸਾਡੇ ਇਤਿਹਾਸ ਦੀ ਫਿਲਮ ਹੈ ਸਾਕਾ ਪੰਜਾ ਸਾਹਿਬ। ਇਹ ਫਿਲਮਾਂ ਬਹੁਤ ਘੱਟ ਬਣਦੀਆਂ ਹੁੰਦੀਆਂ ਨੇ ਤੇ ਬਹੁਤ ਘੱਟ ਪ੍ਰੋਡਿਊਸਰ ਡਾਇਰੈਕਟਰ ਹੁੰਦੇ ਆ ਜੋ ਇਹ ਫਿਲਮਾਂ ਬਣਾਉਣ ਦਾ ਉੱਦਮ ਕਰਦੇ ਆ, ਤੇ ਇਹ ਫਿਲਮ ਫੋਰ ਐਵਰ ਰਹਿਣ ਵਾਲੀ ਹੈ। ਜੇ ਤੁਸੀਂ ਅੱਜ ਇਹ ਫਿਲਮ ਦੇਖੋਗੇ, ਕੱਲ੍ਹ ਨੂੰ ਤੁਸੀਂ ਆਪਣੀ ਪਨੀਰੀ ਨੂੰ ਵੀ ਇਹ ਫਿਲਮ ਦਿਖਾ ਸਕਦੇ ਹੋ। ਸੋ ਮੇਰੀ ਇਹੀ ਬੇਨਤੀ ਹੈ, ਸਾਰੇ ਜਾਣੇ ਜ਼ਰੂਰ ਇਸ ਫਿਲਮ ਨੂੰ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਦੇਖੋ। ਤੇਰਾਂ ਦਸੰਬਰ ਨੂੰ ਸਾਰੇ ਸਿਨੇਮਾ ਵਿੱਚ ਲੱਗ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸ਼ਨੀਨ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਪਹੁੰਚਣ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਅ, ਸਾਡੀ ਮੂਵੀ ਪੰਜਾਬ ਫਾਈਲਸ, ਜਿਵੇਂ ਕਿ ਤੁਸੀਂ ਦੇਖਿਆ ਹੋਊਗਾ ਕਿ ਇਹ ਗੁਰੂ ਕਾ ਸਾਹਿਬ ਮੋਰਚਾ, ਸੌਰੀ, ਗੁਰੂ ਕਾ ਬਾਗ ਮੋਰਚਾ ਤੇ ਪੰਜਾ ਸਾਹਿਬ ਦੇ ਸਾਕੇ ਵਾ- ਨੂੰ ਸਮਰਪਿਤ ਮੂਵੀ ਹੈ। ਇਸ ਤੋਂ ਇਲਾਵਾ ਇਹ ਪਗੜੀ ਸੰਭਾਲ ਜੱਟਾ ਲਹਿਰ ਨੂੰ ਵੀ ਸਮਰਪਿਤ ਹੈ। ਤੇ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਛੋਟੇ ਬੱਚਿਆਂ ਨੂੰ ਜ਼ਰੂਰ ਇਤਿਹਾਸ ਦੇ ਨਾਲ ਜੋੜੀਏ, ਸਿੱਖੀ ਦੇ ਨਾਲ ਜੋੜੀਏ ਤੇ ਉਹਨਾਂ ਨੂੰ ਪਤਾ ਹੋਵੇ ਵੀ ਅਸੀਂ ਕਿੱਥੋਂ ਉੱਠ ਕੇ ਆਏ ਹੋਏ ਹਾਂ। ਤੇ ਅ, ਮੇਰੇ ਖਿਆਲ ਦੇ ਵਿੱਚ ਸ਼ਾਇਦ ਇਹ ਸਾਡੇ ਸਾਰਿਆਂ ਦੀ ਇੱਕ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਸਾਨੂੰ ਇਹੋ ਜਿਹੀ ਫਿਲਮਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਨਾ ਚਾਹੀਦਾ ਹੈ। ਬਾਕੀ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਇੱਥੇ ਪਹੁੰਚਣ ਲਈ। Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ ਸ਼ਾਨੇ ਖਾਲਸਾ ਪ੍ਰੋਡਕਸ਼ਨ ਵੱਲੋਂ ਜਿਵੇਂ ਆਪਾਂ ਪਹਿਲੇ ਵੀ ਫਿਲਮਾਂ ਬਣਾਉਂਦੇ ਰਹੇ ਹਾਂ, Proud to be Sikh part one, part two, Nagara, London Singh, ਇਹ ਫਿਲਮਾਂ ਤੁਸੀਂ ਬਹੁਤ ਪਿਆਰ ਕੀਤਾ। ਪਰ ਇਸ ਫਿਲਮ ਲਈ ਜਿਹੜਾ ਆਪਾਂ ਸ਼ੁਰੂ ਕੀਤਾ, ਅਸੀਂ ਸਭ ਤੋਂ ਪਹਿਲੇ ਭਾਜੀ ਨੂੰ ਮਿਲੇ, ਗੁਰਪ੍ਰੀਤ ਭਾਜੀ ਨੂੰ, ਕਿ ਅਸੀਂ ਇਹ ਫਿਲਮ ਕਰਨਾ ਚਾਹੁੰਦੇ ਹਾਂ, ਤੇ ਇਹਨਾਂ ਨੇ ਸਾਡਾ ਹੌਸਲਾ ਵਧਾਇਆ ਕਿ ਤੁਸੀਂ ਕਰੋ, ਮੈਂ ਤੁਹਾਡੇ ਨਾਲ ਖੜਾ। ਮੇਰੇ ਖਿਆਲ ਇੱਕ ਬੜੀ ਵੱਡੀ ਗੱਲ ਹੈ ਕਿ ਸਾਨੂੰ ਸਪੋਰਟ ਕੀਤੀ ਹੈ ਇਸ ਮੀਡੀਆ ਵਾਸਤੇ ਉਹਨਾਂ ਨੇ ਕਿ ਵੀ ਤੁਸੀਂ ਲੱਗੋ ਤੇ ਮੈਂ ਤੁਹਾਨੂੰ ਅੱਗੇ ਤੱਕ ਲੈ ਕੇ ਜਾਵਾਂਗਾ। ਤੇ ਫਿਲਮ ਦੇ ਐਂਡ ਤੱਕ ਸ਼ੁਰੂਆਤ ਵੀ ਭਾਜੀ ਨੇ ਕੀਤੀ ਹੈ ਤੇ ਐਂਡ we ਭਾਜੀ ਨੇ ਕੀਤਾ ਹੈ। ਪਰ ਮੈਂ ਇੱਕ ਬੇਨਤੀ ਕਰਾਂਗਾ ਕਿ ਬਈ ਤੁਸੀਂ ਜਿੰਨਾ ਮੀਡੀਆ ਹੋ, ਪਲੀਜ਼ ਰਿਕੁਐਸਟ ਹੈ, ਇਹ ਮੈਸੇਜ ਖਾਲੀ ਮੀਡੀਆ ਦੀ ਗੱਲ ਨਹੀਂ ਕਰ ਰਿਹਾ, ਜਿਹੜਾ ਵੀ ਇੱਥੇ ਆਇਆ ਹੋਇਆ ਹੈ, ਜੇ ਤੁਹਾਨੂੰ ਮੂਵੀ ਚੰਗੀ ਲੱਗੀ ਹੈ ਤੇ ਹਰ ਕੋਈ ਆਪਣੇ ਮੋਬਾਈਲ ਤੇ ਇੱਕ ਰੀਲ ਬਣਾਵੇ, ਉਸ ਨੂੰ ਅਪਲੋਡ ਕਰੇ, ਤਾਂ ਜੋ ਪਰਸੋਂ ਜਦ ਮੂਵੀ ਦੇਖਣ ਜਾਣ ਤੇ ਸਾਰਿਆਂ ਕੋਲ ਮੈਸੇਜ ਪਹੁੰਚਿਆ ਹੋਵੇ। ਆਪਾਂ ਜ਼ਰੂਰ ਇਹ ਮੈਸੇਜ ਦਈਏ ਤਾਂ ਜੋ ਇੱਧਰ ਦਾ ਮੀਡੀਆ ਹੋਰ ਵੀ ਅੱਗੇ ਆਉਂਦਾ ਰਹੇ। ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ। ਮੈਂ ਫਿਰ ਭਾਜੀ ਨੂੰ ਕਹੂੰਗਾ ਅਹ, ਬ- ਅਹ ਬੱਚੇ ਇੱਥੇ ਸਾਰੇ ਹੈਗੇ ਆ। ਮੈਂ ਫਿਰ ਤੁਹਾਨੂੰ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਕਰਾਂਗਾ। ਮੈਂ ਟੀਮ ਇੱਕ ਵਾਰੀ ਸਾਰੀ ਨੂੰ ਬੁਲਾਉਣਾ ਚਾਹਾਂਗਾ ਇੱਥੇ, ਅਹ ਜਿੰਨੀ ਵੀ ਟੀਮ ਹੈ ਆਪਣੀ, ਪਲੀਜ਼ ਜਿਨ੍ਹਾਂ ਨੇ ਮੂਵੀ ਦੇ ਵਿੱਚ ਕੰਮ ਕੀਤਾ, ਪਲੀਜ਼ ਸਾਰੇ ਆ ਜਾਓ। ਸਿਨੇਮੈਟੋਗ੍ਰਾਫਰ ਜਿਹੜਾ ਕਿ ਸ਼ਕੀਲ ਖਾਨ, ਮੈਂ ਪਲੀਜ਼ ਉਹਨਾਂ ਨੂੰ ਬੁਲਾਉਣਾ ਚਾਹਾਂਗਾ, ਕਿਉਂਕਿ ਜਿੱਥੇ ਆਰਟਿਸਟ ਹੈ ਨਾ, ਆਰਟਿਸਟ ਨੇ ਕੰਮ ਵਧੀਆ ਕੀਤਾ ਹੈ, ਉੱਥੇ ਸ਼ਕੀਲ ਖਾਨ ਇਹ ਡੀਓਪੀ ਹੈ ਜਿਹਨੇ ਕਿ ਪੂਰੀ ਮੂਵੀ ਨੂੰ ਸਾਂਭਿਆ। ਸੋ ਇਹ ਇੱਕ ਸਾਰੀ ਟੀਮ ਹੈ ਤੇ ਇੱਕ ਜੈਕਾਰਾ ਮੈਂ ਬੁਲਾਉਂਗਾ, ਬੋਲੇ ਸੋ ਨਿਹਾਲ। ਗੁਰੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਬਾਕੀ ਆਰਟਿਸਟ ਤੁਹਾਡੇ ਕੋਲ ਹੈ, ਤੁਸੀਂ ਸਾਰਿਆਂ ਦੇ ਆ ਭਾਜੀ ਆਇਓ, ਬਾਏ ਬਾਏ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੈਂ ਇਹਨਾਂ ਨਾਲ ਬਹੁਤ ਪੁਰਾਣਾ ਜੁੜਿਆ ਹੋਇਆ, ਸਾਰੀਆਂ ਇਹਨਾਂ ਨੇ ਪ੍ਰਾਊਡ ਟੂ ਬੀ ਸਿੱਖ, ਨਗਾੜਾ ਵਗੈਰਾ ਫਿਲਮ ਮੈਂ ਕੀਤੀ ਹੈ। ਪਰ ਆਹ ਜਿਹੜਾ ਇਨੀਸ਼ੀਏਟਿਵ ਲਿਆ ਇਹਨਾਂ ਨੇ ਕਿ ਇੱਕ ਲੁਕੇ ਹੋਏ ਇਤਿਹਾਸ ਨੂੰ ਸਾਹਮਣੇ ਲੈ ਕੇ ਆਉਣਾ, ਉਹ ਬਹੁਤ ਵਧੀਆ ਇਨੀਸ਼ੀਏਟਿਵ ਹੈ। ਅ, ਸਾਡੀ ਜਨਰੇਸ਼ਨ ਜਾਂ ਅਗਲੀ ਆਉਣ ਵਾਲੀ ਜਨਰੇਸ਼ਨ, ਇਹਨਾਂ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਇਤਿਹਾਸ ਕੀ ਕਹਿੰਦਾ, ਕਿੱਥੋਂ ਕਿੱਥੋਂ ਦੇ ਸਾਕੇ ਜਿਹੜੇ ਹੋਏ ਆ, ਉਹ ਲੋਕਾਂ ਨੂੰ ਹਾਲੇ ਪਤਾ ਨਹੀਂ ਹੈਗੇ। ਤੇ ਮੈਂ ਪੂਰੀ ਉਮੀਦ ਕਰਦਾ ਕਿ ਜਿਹੜਾ ਅਗਲਾ ਵੀ ਇਹਨਾਂ ਨੇ ਹੁਣ ਦਿਖਾਉਣਾ ਹੈਗਾ, ਅ, ਅਗਲੇ ਸਾਲ ਰਿਲੀਜ਼ ਹੋਏਗੀ, ਤੇ ਮਤਲਬ ਉਹ ਇੱਕ ਵਧੀਆ ਇੱਕ ਸੀਰੀਜ਼ ਚੱਲੇ ਤਾਂ ਕਿ ਲੋਕਾਂ ਨੂੰ ਇੱਕ ਇੱਕ ਇਤਿਹਾਸ ਦਾ ਪਤਾ ਲੱਗੇ, ਖਾਸ ਕਰ ਬੱਚਿਆਂ ਨੂੰ, ਔਰ ਬੱਚੇ ਕੰਮ ਵੀ ਕਰਨ ਨਾਲ ਤੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਗਿਆਨ ਹੋਵੇ। ਤੇ ਬਹੁਤ ਬਹੁਤ ਵਧਾਈਆਂ ਪੂਰੀ ਟੀਮ ਨੂੰ ਤੇ ਸਪੈਸ਼ਲੀ ਆਪਣਾ ਡਾਕਟਰ ਰੁਪਿੰਦਰ ਭਾਜੀ ਨੂੰ ਕਿ ਉਹਨਾਂ ਨੇ ਬਹੁਤ ਵਧੀਆ ਉੱਦਮ ਚੁੱਕਿਆ, ਤੇ ਡਾਇਰੈਕਟਰ ਜਿਹੜੇ ਮਨਜੋਤ ਸਿੰਘ, ਉਹਨਾਂ ਦਾ ਬੇਟਾ ਬੱਚਿਆਂ ਵਰਗਾ, ਪਰ ਬਹੁਤ ਵਧੀਆ ਡਾਇਰੈਕਟਰ ਹੋ ਕੇ ਨਿਕਲਿਆ। ਤੇ ਪੂਰੀ ਟੀਮ ਨੂੰ ਮੁਬਾਰਕਾਂ। ਤੇ ਬਾਕੀ ਤੁਸੀਂ ਦੇਖੀ ਹੈ ਫਿਲਮ, ਬਹੁਤ ਵਧੀਆ ਫਿਲਮ ਬਣੀ ਹੈ, ਮੈਨੂੰ ਬਹੁਤ ਅੱਛੀ ਲੱਗੀ ਹੈ। ਫਿਰ ਆਪਣਾ ਕਿਰਦਾਰ ਵੀ ਮੈਨੂੰ ਬਹੁਤ ਵਧੀਆ ਲੱਗਿਆ। ਧੰਨਵਾਦ, thank you.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਫਿਲਮ ਬਹੁਤ ਵਧੀਆ ਲੱਗੀ ਹੋਣੀ। ਇਹੋ ਜਿਹੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਹਲੇ ਵੀ ਅ, ਮਤਲਬ ਰਹਿ ਚੁੱਕੀਆਂ ਨੇ, ਜਿਹੜੀ ਸਾਨੂੰ ਖੁਦ ਨੂੰ ਨਹੀਂ ਪਤਾ ਹੈਗੀਆਂ। ਈਵਨ ਮੈਨੂੰ ਵੀ ਨਹੀਂ ਸੀ ਪਤਾ ਪੰਜਾ ਅ, ਸਾਕਾ ਪੰਜਾ ਸਾਹਿਬ ਬਾਰੇ ਜਾਂ ਹੋਰ ਚੀਜ਼ਾਂ ਬਾਰੇ, ਤੇ ਫਿਲਮ ਨਾਲ ਜੁੜ ਕੇ ਮੈਨੂੰ ਪਤਾ ਲੱਗਿਆ ਹੈ ਕਿ ਸਾਕਾ ਪੰਜਾ ਸਾਹਿਬ ਜੀ ਦਾ ਕਿੱਸਾ ਕੀ ਸੀਗਾ, ਸਿੰਘਾਂ ਨੇ ਸ਼ਹੀਦੀਆਂ ਕਿਉਂ ਦਿੱਤੀਆਂ ਸੀਗੀਆਂ। ਤੇ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਕਨਸੈਪਟ ਬਹੁਤ ਚੰਗਾ ਲੱਗਿਆ ਤੇ ਇਹਦਾ ਪਾਰਟ ਟੂ ਵੀ ਮੈਨੂੰ ਲੱਗਦਾ ਨੈਕਸਟ ਈਅਰ ਤੱਕ ਆ ਜਾਏਗਾ। ਤੇ ਤੁਸੀਂ ਪਲੀਜ਼ ਸਾਰੇ ਵੱਧ ਚੜ੍ਹ ਕੇ ਹੁੰਗਾਰਾ ਦਿਓ, ਇਹੋ ਜਿਹੀਆਂ ਫਿਲਮਾਂ ਬਣਨ ਤੇ ਆਪਣਾ ਸਿਨੇਮਾ ਜਿਹੜਾ ਗਰੋ ਤਾਂ ਕਰ ਹੀ ਰਿਹਾ, ਇਹੋ ਜਿਹੀਆਂ ਫਿਲਮਾਂ ਨਾਲ ਹੋਰ ਗਰੋ ਕਰੇਗਾ। Thank you so much.
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਮੈਨੂੰ ਬਹੁਤ ਅੱਛਾ ਲੱਗਿਆ ਇਸ ਮੂਵੀ ਵਿੱਚ ਕੰਮ ਕਰਕੇ। ਮੈਨੂੰ ਇੱਦਾਂ ਲੱਗਦਾ ਹੀ ਨਹੀਂ ਸੀਗਾ ਕਿ ਇਹ ਦੂਸਰੀ ਪ੍ਰੋਡਕਸ਼ਨ ਹੈ, ਮੈਨੂੰ ਲੱਗਦਾ ਸੀ ਕਿ ਇਹ ਸਾਡੇ ਘਰ ਦੇ ਮੈਂਬਰਸ ਨੇ ਸਾਰੇ। ਜਿੱਦਾਂ ਕਿ ਇਹ ਇਹਨਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਇਸ ਮੂਵੀ ਵਿੱਚ, ਮੈਨੂੰ ਰੋਜ਼ ਗੁੱਜੀ ਗੁੱਜੀ ਕਰਦੇ ਸੀਗੇ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਜੀ।
ਧੰਨਵਾਦ ਜੀ ਸਰ।
Thank you ਜੀ।